ਹਾਂਜੀ ਪ੍ਰਧਾਨ ਜੀ, ਕੀ ਨਾਮ ਆ ਤੇ ਆ ਜਿਹੜੀ ਸੇਵਾ ਆਰੰਭੀ ਆ, ਕਾਹਦੇ ਵਾਸਤੇ ਆਰੰਭੀ ਤੇ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ ਤੇ ਖਡੂਰ ਸਾਹਿਬ ਤੋਂ ਮੈਂਬਰ ਪੰਚਾਇਤ, ਨਾਲ ਮੇਰੇ ਸਰਪੰਚ ਸਾਹਿਬ ਖੜੇ ਨੇ ਪ੍ਰਤਾਪ ਸਿੰਘ ਜੀ, ਨਾਲ ਹੈਰੀ ਗਿੱਲ ਜੀ ਖੜੇ ਨੇ, ਨਾਲ ਸਾਡੇ ਚਾਚਾ ਜੀ ਹਰਜੀਤ ਸਿੰਘ ਠੇਕੇਦਾਰ ਸਾਹਿਬ, ਮੈਂਬਰ ਸਾਹਿਬ ਖੜੇ ਨੇ ਰਣਜੀਤ ਸਿੰਘ ਜੀ, ਨਾਲ ਸਾਡੇ ਦਿਲਬਾਗ ਸਿੰਘ ਜੀ ਮੈਂਬਰ ਪੰਚਾਇਤ ਖੜੇ ਨੇ ਔਰ ਸਾਰੀ ਸਮੂਹ ਜਿਹੜੀ ਮੈਂਬਰ ਪੰਚਾਇਤ ਤੇ ਸਮੂਹ ਪੰਚਾਇ ਪੰਚਾਇਤ ਆ ਸਾਡੀ, ਇਹਨਾਂ ਨੇ ਇੱਕ ਮ- ਜਿਹੜਾ ਖਡੂਰ ਸਾਹਿਬ ਦਾ ਗੁਰਤਾ ਗੱਦੀ ਸਮਾਗਮ ਆ ਰਿਹਾ, ਉਹਦੇ ਧਿਆਨ 'ਚ ਰੱਖ ਕੇ ਸਾਰੀ ਖਡੂਰ ਸਾਹਿਬ ਦੀ ਸਫਾਈ ਮੁਹਿੰਮ ਇਹ ਜਿਹੜੀ ਆ ਅੱਜ ਤੋਂ ਸ਼ੁਰੂ ਕੀਤੀ ਹੈ ਜੀ।
ਤੇ ਇਹ ਆਪਣੇ ਕਿੱਥੇ ਕਿੱਥੇ, ਕਿਹੜੀ ਕਿਹੜੀ ਜਗ੍ਹਾ ਦੀ ਇੱਥੇ ਖਡੂਰ ਸਾਹਿਬ ਸਫਾਈ ਕਰ ਰਹੇ ਜੀ, ਹੋਰ ਕਿਹੜੇ ਕਿਹੜੇ ਕੰਮ ਇੱਥੇ ਕਰਵਾ ਰਹੇ ਜੀ ਮੇਲੇ ਨਾਲ ਸੰਬੰਧਿਤ?
ਮੇਲੇ ਨਾਲ ਸੰਬੰਧਿਤ ਜਿਹੜੇ ਵੀ ਪੰਚਾਇਤ ਦੇ ਅਧੀਨ ਅਦਾਰੇ ਆਉਂਦੇ ਆ ਜਾਂ ਅਹ, ਇੱਥੋਂ ਜਿਹੜਾ ਇਹ ਛੱਪੜ ਆ, ਜਿਹੜਾ ਵੈਂਪੀ ਵਾਲੀ ਸੜਕ ਆ, ਰੋਡ ਆ ਬਾਬੇ ਜੀਵਨ ਸਿੰਘ ਸਾਹਮਣੇ, ਇੱਕ ਤਾਂ ਇਹ ਕਰਾ ਰਹੇ ਆ ਇੱਕ ਤੇ ਨਾਲ ਦੀ ਨਾਲ ਹੀ ਅਸੀਂ ਇਹਨੂੰ ਰੰਗ ਕਰਵਾ ਰਹੇ ਆ, ਕਲਰ ਕਰਵਾ ਰਹੇ ਆ। ਬੜੇ ਚਿਰ ਤੋਂ ਇਹ ਬੜੀ ਗੰਦਗੀ ਫੈਲੀ ਹੋਈ ਸੀ ਤੇ ਇਹਨੂੰ ਅਸੀਂ ਇੱਕ ਤੇ ਇਹ ਕਰਵਾ ਰਹੇ ਆ। ਦੂਜਾ ਜਿਹੜਾ ਜਦੋਂ ਗੋਇੰਦਵਾਲ ਸਾਹਿਬ ਤੋਂ ਆਈਦਾ ਵਾ ਤੇ ਉਹ ਸਟਾਰਟਿੰਗ 'ਚ ਕਾਰਨਰ ਤੇ ਜਿਹੜੀ ਪਾਰਕ ਬਣੀ ਆ, ਉਹਦੇ ਵਿੱਚ ਵੀ ਬੜਾ ਕੂੜਾ ਕਰਕਟ ਲੋਕਾਂ ਨੇ ਸੁੱਟਿਆ ਵਾ। ਉਹ ਵੀ ਜੇਸੀਬੀ ਦੇ ਨਾਲ ਪਹਿਲਾਂ ਚੁੱਕ ਕੇ ਫਿਰ ਅਸੀਂ ਇਹ ਨਰੇਗਾ ਦੇ ਨਾਲ ਲਾ ਕੇ ਜਿਹੜੇ ਆਪਣੇ ਬੰਦੇ ਆ, ਇਹਨਾਂ ਦੇ ਨਾਲ ਸਫਾਈ ਸਾਰੀ ਜਿਹੜੀ ਆ ਕਰਵਾ ਰਹੇ ਆ ਤੇ ਨਾਲ ਘੇਰੇ ਘੇਰੇ ਸਾਰਾ ਦਾ ਸਾਰਾ ਰੰਗ ਕਰਵਾ ਰਹੀ ਪੰਚਾਇਤ ਤੇ।
ਅੱਛਾ, ਇਹ ਜਿਹੜਾ ਆਪਣਾ ਇਤਿਹਾਸਕ ਜੋੜ ਮੇਲਾ ਆ ਰਿਹਾ, ਸੰਗਤ ਨੂੰ ਕੀ ਅਪੀਲ ਕਰਦੇ ਜੀ?
ਸੰਗਤ ਨੂੰ ਅਸੀਂ ਇਹੋ ਅਪੀਲ ਕਰਦੇ ਆ ਵੀ ਵੇਖੋ, ਬੜੇ ਟਾਈਮ ਤੋਂ ਸੱਤ ਅੱਠ ਸਾਲ ਤੋਂ ਸੀਵਰੇਜ ਨਹੀਂ ਚੱਲਿਆ। ਸੱਤ ਅੱਠ ਸਾਲ ਤੋਂ, ਦਸ ਸਾਲ ਹੀ ਹੋ ਗਏ ਹੋਣੇ, ਸੀਵਰੇਜ ਬੰਦ ਪਿਆ ਸੀ, ਮੋਟਰਾਂ ਵਿੱਚ ਡਿੱਗੀਆਂ ਪਈਆਂ ਸੀ। ਸਾਡੀ ਪੰਚਾਇਤ ਬਣੀ, ਅਸੀਂ ਸਭ ਤੋਂ ਪਹਿਲਾਂ ਆਉਂਦਿਆਂ ਸਾਰ ਹੀ ਸਾਡੇ ਸਰਪੰਚ ਸਾਹਿਬ ਪ੍ਰਤਾਪ ਸਿੰਘ ਨੇ ਕਿਹਾ ਵੀ ਆਪਾਂ ਜਿਹੜਾ ਵਾ ਸਭ ਤੋਂ ਪਹਿਲਾਂ ਸੀਵਰੇਜ ਚਲਾਈਏ। ਸੀਵਰੇਜ ਚਲਾਤਾ ਅਸੀਂ, ਲਗਭਗ ਸੱਠ ਤੋਂ ਸੱਤਰ ਪਰਸੈਂਟ ਸੀਵਰੇਜ ਚੱਲ ਚੁੱਕਾ ਵਾ। ਤੇ ਜਿਹੜਾ ਸੀਵਰੇਜ ਆ, ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਆ ਵੀ ਇੱਕ ਵਾਰੀ ਅਸੀਂ ਹੁਣ ਸਫਾਈ ਮੁਹਿੰਮ ਜਿਹੜੀ ਸ਼ੁਰੂ ਕੀਤੀ ਆ, ਸਾਰੀ ਸਫਾਈ ਕਰ ਦੇਣੀ ਆ, ਸੀਵਰੇਜ ਚੱਲ ਪਿਆ ਵਾ। ਬੇਨਤੀ ਇਹ ਹੀ ਆ ਵੀ ਸਾਰੇ ਜਿਹੜੇ ਮ, ਖਡੂਰ ਸਾਹਿਬ ਨਿਵਾਸੀ ਆ, ਉਹ ਆਪਣਾ ਜਿਹੜਾ ਅ, ਲਿਫਾਫੇ ਆ ਜਾਂ ਗੰਦਗੀ ਆ, ਉਹ ਸੀਵਰੇਜ ਵਿੱਚ ਨਾ ਪਾਉਣ ਤਾਂ ਕਿ ਸੀਵਰੇਜ ਦੁਬਾਰਾ ਬੰਦ ਨਾ ਹੋ ਜਾਏ ਕਿਤੇ, ਤੇ ਬੜੀ ਮੁਸ਼ਕਲ ਨਾਲ ਸੀਵਰੇਜ ਚਲਾਇਆ ਅਸੀਂ। ਇਹ ਅਸੀਂ ਸਾਰੇ ਖਡੂਰ ਸਾਹਿਬ ਦੀ ਜਿਹੜੀ ਸੰਗਤ ਨੂੰ ਬੇਨਤੀ ਕਰਦੇ ਹਾਂ।
ਹਾਂਜੀ, ਕੀ ਨਾਮ ਹੈ ਵੀਰ ਜੀ ਆਪਣਾ?
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ, ਪੰਚਾਇਤ ਮੈਂਬਰ ਖਡੂਰ ਸਾਹਿਬ, ਨਾਲ ਸਰਪੰਚ ਖੜੇ ਨੇ ਪ੍ਰਤਾਪ ਸਿੰਘ ਜੀ, ਸਾਰੇ ਸਮੁੱਚੀ ਪੰਚਾਇਤ ਨਾਲ ਆ ਜੀ।
ਅੱਜ ਅ, ਸੇਵਾ ਮੁਹਿੰਮ ਆਰੰਭੀ ਆ, ਕਾਹਦੇ ਵਾਸਤੇ ਆਰੰਭੀ ਆ?
ਇਹ ਜੀ ਗੁਰਤਾ ਗੁਰੂ ਗੁਰਤਾ ਗੱਦੀ ਗੁਰੂ ਅੰਗਦ ਦੇਵ ਸਾਹਿਬ ਜੀ ਦਾ ਆ ਰਿਹਾ ਜੀ ਗਿਆਰਾਂ ਬਾਰਾਂ ਤਰੀਕ ਨੂੰ ਜੀ। ਉਹਦੇ ਤਹਿਤ ਚਗਿਰਦਾ ਜਿਹੜਾ ਸਾਰਾ ਹੀ ਖਡੂਰ ਸਾਹਿਬ ਦਾ, ਜਿੰਨੇ ਖਡੂਰ ਸਾਹਿਬ ਤੋਂ ਗੇਟ ਬਣੇ ਆ ਜੀ, ਨਾਗੋਗੇ ਰੋਡ, ਗੋਇੰਦਵਾਲ ਰੋਡ, ਵੈਂਪਈ ਰੋਡ ਤੇ ਇੱਧਰੋਂ ਤਰਨਤਾਰਨ ਰੋਡ, ਉਹ ਗੇਟਾਂ ਤਾਈਂ ਸਾਰੀ ਸਫਾਈ ਦੀ ਮੁਹਿੰਮ ਆਰੰਭ ਕੀਤੀ ਹੈ ਜੀ। ਜਿੱਥੇ ਕੋਈ ਕੂੜਾ ਕਰਕਟ ਆ ਸਾਰਾ ਚੁੱਕ ਕੇ ਤੇ ਉਹਨੂੰ ਸਾਈਡ ਤੇ ਸੁੱਟਿਆ ਜਾਂਦਾ ਜੀ। ਇਸ ਕਰਕੇ ਗੁਰਤਾ ਗੱਦੀ ਨੂੰ ਸ- ਅ, ਸਮਰਪਿਤ ਤੇ ਬਾਬਾ ਜੀ ਹੁਣਾਂ ਦਾ ਬੜਾ ਯੋਗਦਾਨ ਆ ਜੀ। ਬਾਬਾ ਜੀ ਹੁਣਾਂ ਨੇ ਵੀ ਕਿਹਾ ਕਿ ਇੱਦਾਂ ਹੀ ਸਫਾਈ ਹੋਣੀ ਚਾਹੀਦੀ ਹੈ ਜੀ।
ਅੱਛਾ, ਤੇ ਸੰਗਤ ਨੂੰ ਕਿ ਕਿੱਦਾਂ ਸਾਥ ਮੰਗਦੇ ਆ, ਕੀ ਅਪੀਲ ਸੰਗਤ ਨੂੰ ਜਿਹੜੀ ਖਡੂਰ ਸਾਹਿਬ ਦੀ ਸੰਗਤ?
ਸੰਗਤ ਦਾ ਸੰਯੋਗ ਇੱਦਾਂ ਹੀ ਆ, ਜਿੱਦਾਂ ਵੱਡੇ ਭਰਾ ਨੇ ਕਿਹਾ ਹੈ ਕਿ ਆਪਾਂ ਜਿੱਦਾਂ ਸੀਵਰੇਜ ਚਾਲੂ ਕਰਾਇਆ ਤੇ ਇਹ ਘਰ ਘਰ ਹਰ ਘਰ ਨੂੰ ਸੁਣਨਾ ਚਾਹੀਦਾ ਜੀ। ਜਿਹੜੀ ਮੁਹਿੰਮ ਆ, ਜਿੱਦਾਂ ਕੂੜਾ ਕਰਕਟ ਆ, ਉਹ ਸੁਚੱਜੇ ਢੰਗ ਨਾਲ ਕਦੇ ਜਿੱਥੇ ਸੁੱਟਣ ਵਾਲੀ ਜਗ੍ਹਾ ਉੱਥੇ ਸੁੱਟਿਆ ਜਾਵੇ ਤੇ ਸੀਵਰੇਜ ਦੇ ਵਿੱਚ ਕੋਈ ਕ- ਕਾਗਜ਼ ਮੋਮਜਾਮਾ ਵਾ ਜਾਂ ਕੋਈ ਕਾਗਜ਼ ਵਾ, ਲਿਫਾਫਾ ਵਾ, ਉਹਨੂੰ ਅੱਗ ਲਾ ਕੇ ਸਾੜ ਦਿੱਤਾ ਜਾਵੇ ਤੇ ਸੀਵਰੇਜ ਵਿੱਚ ਨਾ ਸੁੱਟਿਆ ਜਾਵੇ, ਤਾਂ ਕਿ ਜਿਹੜੀ ਦਿੱਕਤ ਸਾਨੂੰ ਪਹਿਲਾਂ ਆਈ ਰਹੀ ਆ ਉਹ ਅੱਗੇ ਤੋਂ ਨਾ ਆਵੇ।
ਇਹ ਕਿਹੜਾ ਪਿੰਡ ਆ?
ਪ੍ਰਤਾਪ ਸਿੰਘ ਪਿੰਡ ਆ ਖਡੂਰ ਸਾਹਿਬ ਪਿੰਡ।
ਅੱਛਾ, ਅੱਜ ਇਹ ਸਫਾਈ ਮੁਹਿੰਮ ਜਿਹੜੀ ਚਲਾਈ, ਕੀ ਕਹਿਣਾ ਚਾਹੁੰਦੇ ਆ?
ਹਾਂਜੀ ਸਰ। ਇਹ ਸਫਾਈ ਮੁਹਿੰਮ ਜਿਹੜੀ ਚਲਾਈ ਆ ਜੀ, ਇਹੀ ਸੰਗਤ ਦੇ ਸਹਿਯੋਗ ਦੇ ਨਾਲ ਚਾਹੀ ਆ। ਸਾਰੀ ਪੰਚਾਇਤ ਜਿਹੜੀ ਮੌਜੂਦਾ ਵਾ ਮੇਰੇ ਨਾਲ ਬਹੁਤ ਜ਼ਿਆਦਾ ਸਹਿਯੋਗ ਆ। ਮੈਂ ਖਡੂਰ ਸਾਹਿਬ ਤੋਂ ਪ੍ਰਤਾਪ ਸਿੰਘ ਸਰਪੰਚ ਆ ਤੇ ਇਹ ਜਿਹੜੀ ਅਸੀਂ ਮੁਹਿੰਮ ਚਲਾਈ ਆ ਸਫਾਈ ਦੀ, ਇਹ ਬਾਬੇ ਦੇ ਗੁਰੂ ਗੁਰ- ਗੁਰਦਾ ਗੱਦੀ ਬਾਬੇ ਦੀ ਆਈ ਆ ਮੇਲਾ, ਉਹਦੇ ਸਬੰਧ ਦੇ ਵਿੱਚ ਅਸੀਂ ਇਹ ਸਫਾਈ ਦਾ ਜਿਹੜਾ ਕਾਰਜ ਆ ਵਿੱਢਿਆ ਵਾ।
ਅੱਛਾ, ਸੰਗਤ ਸਾਥ ਦੇ ਰਹੀ ਤੁਹਾਡਾ ਪੂਰਾ?
ਹਾਂਜੀ ਹਾਂਜੀ, ਸੰਗਤ ਬਹੁਤ ਸਹਿਯੋਗ ਦੇ ਰਹੀ ਆ। ਬਾਕੀ ਅਸੀਂ ਸੰਗਤ ਨੂੰ ਇਹ ਵੀ ਅਪੀਲ ਕਰਦੇ ਆ ਵੀ ਜੇ ਕੋਈ ਘਰ ਦਾ ਮਾੜਾ ਮੋੜ ਕੋਈ ਕੂੜਾ ਕਚਰਾ ਹੈਗਾ ਵਾ ਤੇ ਉਹਨੂੰ ਕਿਸੇ ਉਹ ਮਾੜੇ ਥਾਂ ਤੇ ਸੁੱਟੋ, ਕਿਤੇ ਰਾਹ ਦੇ ਵਿੱਚ ਨਾ ਸੁੱਟੋ, ਕਿਉਂਕਿ ਮਹਾਰਾਜ ਦੀ ਗੁਰਦਾ ਗੱਦੀ ਆ ਰਹੀ ਆ ਤੇ ਸੰਗਤ ਨੇ ਇੱਥੇ ਬਹੁਤ ਜ਼ਿਆਦਾ ਮੇਲੇ ਦੇ ਉੱਤੇ ਪਹੁੰਚਣਾ ਵਾ ਤੇ ਜਿਹੜੀ ਆ ਗੰਦਗੀ ਆ ਚੰਗੀ ਨਹੀਂ ਲੱਗ ਰਹੀ ਪਿੰਡ ਦੇ ਵਿੱਚ।